ਹਾਂਜੀ, ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਠੀਕ ਠਾਕ ਹੋਵੋਗੇ। ਤੇ ਕੰਮ ਚੱਲੀ ਜਾਂਦਾ ਜੋਰਾਂ ਤੇ, ਵਧੀਆ ਰੁੜ ਪਿਆ, ਮਸ਼ੀਨਾਂ ਖੜਕਦੀਆਂ ਨੇ ਹੁਣ ਸਾਰੇ ਪਾਸੇ। ਤੇ ਹੁਣ ਚੱਲਦੇ ਹਾਂ 73 ਇੱਕ 'ਚ, ਇੱਕ ਡਿੱਗਿਆ ਹੋਇਆ ਥੋੜਾ ਜਿਹਾ, ਇਹ ਕੁਛ ਕੁ ਥਾਂ ਵੱਢਿਆ ਗਿਆ। ਇੱਧਰੋਂ ਡਿੱਗਿਆ ਹੋਇਆ ਕਿੱਲੇ ਕੁ ਦੇ ਗੈੜ ਗੈੜ। ਇਹ ਚੱਲਦੀ ਆ ਪ੍ਰੀਤ। ਤੇ ਸੋਹਣਾ ਚੱਲਦਾ ਕੰਮ। ਤੇ ਇਹ ਆਪਣਾ ਗੋਲੀ, ਕਿਉਂ ਗੋਲੀ ਓਕੇ ਨੇ ਰਿਪੋਰਟਾਂ?
Okay okay.
ਤੇ ਕਾਫੀ ਸਾਲਾਂ ਤੋਂ ਜੁੜੇ ਹੋਏ ਆ, ਕਦੇ ਇਹ ਨਹੀਂ ਹੋਇਆ ਵੀ ਇਹਨਾਂ ਦਾ ਕੰਮ ਛੱਡਿਆ ਹੋਊਗਾ, ਕਦੇ ਲੇਟ ਨਹੀਂ ਕਰਿਆ, ਕਦੇ ਖਰਾਬ ਨਹੀਂ ਕਰਿਆ ਕਿਸੇ ਨੂੰ। ਡਿੱਗੇ 'ਚ ਦੇਖ ਲਿਆ, ਇਹਦਾ ਬਹੁਤ ਜ਼ਿਆਦਾ ਫਰਕ ਆ। ਜਿਵੇਂ ਮਸ਼ੀਨਾਂ ਗੜਮ ਗੜਮ ਜੀ ਕਰਨ ਲੱਗ ਜਾਂਦੀਆਂ ਨੇ, ਕੋਈ ਇਹਨੂੰ ਜਿਵੇਂ ਕਹਿ ਦਈਏ ਵੀ ਸਿਹਤ ਤੇ ਫਰਕ ਹੀ ਨਹੀਂ ਹੈਗਾ ਕੋਈ। ਡਿੱਗੇ ਦੇ ਵਿੱਚ ਵੀ ਡੱਕਰਾ ਨਹੀਂ ਆਉਂਦਾ। ਅੱਜ ਫਿੰਗਰਾਂ ਬਦਲਤੀਆਂ ਸੀ ਸਵੇਰੇ, ਹੋਰ ਕੋਈ ਕੰਮ ਹੈ ਨਹੀਂ ਸੀ। ਇਹ ਸ਼ਹਿਰ ਆ ਗਿਆ ਇੱਧਰ ਨੂੰ ਰਈਆ, ਨਾਲ ਇੱਕ ਕਸਬਾ ਜਿਹਾ ਛੋਟਾ ਜਿਹਾ ਪਿੰਡ ਦੇ ਨਾਂ ਦੇ ਦੀ ਵੱਸਦਾ ਇਹ। ਨਹੀਂ, ਇਹ ਆ ਗਿਆ ਭਲਾ ਜਿਹਾ ਨਵਾਂ ਪਿੰਡ ਦਾ ਇਹਦਾ। ਉਹ ਜਿਹੜਾ ਨੀਲਾ ਜਿਹਾ ਸਾਈਡ ਆ, ਉਹ ਭਲਵਾਨਾਂ ਦਾ ਅਖਾੜਾ। ਇੱਥੇ ਦਾ ਮੁੰਡਾ ਸਾਜਨ ਬਾਬਾ ਬਕਾਲਾ, ਜਿਹੜਾ ਇੰਟਰਨੈਸ਼ਨਲ ਕਬੱਡੀ ਪਲੇਅਰ ਹੈ। ਹੁਣ ਤਾਂ ਉਹ ਵੀ ਖੇਤੀ ਠੇਕੇ ਠੂਕੇ ਤੇ ਦੇਣ ਲੱਗ ਗਿਆ, ਪਹਿਲਾਂ ਉਹਦੀ ਵੱਢਦੇ ਹੁੰਦੇ ਸੀ। ਇਹ ਬੀਆਂ ਦਾ ਇਹ ਪੰਗਾ, ਜੇ ਡਿੱਗ ਡੁੱਗ ਜਾਣ ਨਾ, ਚੀੜੇ ਬਹੁਤ ਨੇ ਇਹ। ਖੜੇ ਖੁੜੇ 'ਚ ਕੋਈ ਪਰਵਾਹ ਨਹੀਂ ਮਸ਼ੀਨਾਂ ਨੂੰ। ਕੱਲ ਹਿੰਦ ਵੀ, ਇਹ ਵੀ ਦੂਜੇ 'ਚ ਹੀ ਚੱਲਦੀਆਂ ਸੀ, ਇਹ 'ਚ ਵਧੀਆ ਤੋਰਾ ਲੈਂਦੀਆਂ ਨੇ। ਇਹ ਚਲੋ ਹੁਣ ਮੈਂ ਚਾਹ ਚੂਹ ਪੀ ਲਈ, ਬਿੰਦਰ ਨੂੰ ਲਾਉਣੇ ਆ, ਹੁਣ ਵੱਢਦੇ ਆ।
ਲਓ ਜੀ, ਉਧਰੋਂ ਆ ਗਏ ਦੂਈ ਸਾਈਡ, ਜਿੱਥੇ ਪਹਿਲਾਂ ਵੀ ਵੱਢ ਕੇ ਗਏ ਤੇ ਆਹ 5-6 ਕਿੱਲੇ। ਇਹ ਇੱਧਰ ਮਤਲਬ ਉਰੇ ਇਕੱਠਾ ਜਿਹਾ ਵਾਹਣ ਨਹੀਂ ਹੁੰਦਾ। ਹੁਣ ਜਿਵੇਂ ਆਹ ਵੱਢ ਕੇ ਫੇਰ ਛੱਡ ਕੇ ਉਹ ਪਰਾਂ ਜਾਣਾ, ਫੇਰ ਉਹ ਨਿਸ਼ਾਨ ਸਾਹਿਬ ਆ ਉੱਥੇ ਜਾਣਾ, ਮਤਲਬ ਐਂ ਜੇ ਕਰਕੇ ਦਿਹਾੜੀ ਲੰਘਦੀ ਆ। ਇਕੱਠੇ ਵਾਹਣ ਆਏ ਤਾਂ ਬਸ ਹੈਗੇ 5-7 ਘਰ, ਉੱਥੇ ਹੀ ਹੁੰਦਾ ਵੀ ਬਸ ਮਸ਼ੀਨ ਵੀ ਨਹੀਂ ਕੱਢਣੀ ਬਾਹਰੇ, ਕਟਰ ਵੀ ਨਹੀਂ ਲਾਉਣਾ, ਫਿਰ ਲਗਾਤਾਰ ਚੱਲੀ ਜਾਂਦਾ ਉਹ। ਇਹ 73 ਤੇ 75 ਦਾ ਦਾਣਾ ਵੀ ਬਹੁਤ ਝੜਦਾ ਹੁੰਦਾ ਮੂਹਰੇ ਡਿੱਗੇ ਡੁੱਗੇ 'ਚ। ਬਸ ਸਾਰਾ ਫੋਕਾ ਦਾਣਾ ਹੀ ਆ। ਇੱਕ ਇਹਦੇ ਦਾ ਫਲੰਚ ਬੱਤੀਆਂ ਵਾਲੇ ਬੈਰਿੰਗ ਨੇ ਨਾ, ਗੁੱਲੀਆਂ ਦਾ ਸਾਈਜ਼ ਜਿਹਾ ਘਸਿਆ ਹੋਇਆ ਉਹਦਾ, ਢਿੱਲ ਮਾਰਦੇ ਨੇ ਉਹ, ਕਿਸ਼ਤੀਆਂ ਨੂੰ ਝੂਟਾ ਮਾਰਨ ਲੱਗ ਗਈ ਉਹ। ਉਹ ਦੇਖਾਂਗੇ ਜੇ ਤਾਂ ਇਲਕੀਆਂ ਲਿਕੀਆਂ ਕੱਸ ਕੇ ਠੀਕ ਆ ਠੀਕ ਹੈ, ਨਹੀਂ ਫਿਰ ਉਹ ਗੁੱਲੀਆਂ ਦਾ ਕਰਾਂਗੇ ਕੋਈ ਹੱਲ। ਜਦੋਂ ਮੂਹਰ ਨੂੰ ਕਿਸ਼ਤੀਆਂ ਡਿੱਗਦੀਆਂ ਨੇ ਉਦੋਂ ਵਧੀਆ ਦੀਂਹਦਾ ਪਿੱਛੋਂ ਖੜਿਆਂ ਨੂੰ ਝੂਟਾ ਵੱਜਦਾ। ਇੱਥੇ ਪਿਛਲੀ ਵਾਰੀ ਗਿੱਲਾ ਜ਼ਿਆਦੇ ਸੀ, ਟਰਾਲੀ ਵੱਡੀ ਸੀ, ਭਰ ਗਈ, ਭਰ ਜ਼ਿਆਦੇ ਲਈ, ਫਿਰ 5 ਟਰੈਕਟਰਾਂ ਨਾਲ ਪੱਟੀ ਉਹ। ਆਹ ਦੇ ਤਾਂ ਐ ਇਹੋ ਜਿਹਾ ਵੀ ਹੁੰਦਾ ਤੇ ਐ ਝੜ ਝੜ ਡਿੱਗੀ ਜਾਂਦੇ ਨੇ ਦਾਣੇ। 75 ਹੋ ਗਿਆ, ਇਹ ਹੋ ਗਿਆ। ਜੇ ਟਰਾਲੀ ਛੋਟੀ ਹੁੰਦੀ ਆ ਤਾਂ ਬਾੜ ਵੱਡੀ ਕਰ ਲੈਂਦੇ ਨੇ।
ਇੱਧਰੋਂ ਬਸ ਇਹ ਵਾਢੇ ਲਾ ਕੇ ਉਹ ਖੱਤੇ ਨੇ ਉੱਧਰ ਹੈਗੇ ਆ 8-9 ਕਿੱਲੇ। ਤੇ ਬੰਦੇ ਇਹ ਵੀ ਜਿਨ੍ਹਾਂ ਦੇ ਵੱਢ ਰਹੇ ਅੰਕਲ, ਇਹ ਵੀ ਹਜ਼ੂਰ ਸਾਹਿਬ ਗਏ ਨੇ, ਉਹ ਵੀ ਹਜ਼ੂਰ ਸਾਹਿਬ ਗਏ ਨੇ। ਮਤਲਬ 6-7 ਤਰੀਕ ਦੇ ਲਾਗੇ ਬੰਨੇ ਆਉਣਗੇ ਵਾਪਸ, ਤੇ ਫਿਰ ਉਹਨਾਂ ਦੀ ਵੱਢਣੀਆਂ ਨੇ। ਤੇ ਪਹਿਲਾਂ ਇਹ ਅੱਧੀ ਪੈਲੀ ਕਿਸੇ ਹੋਰ ਤੋਂ ਵਢਾਉਂਦੇ ਹੁੰਦੇ ਸੀ, ਤੇ ਐਤਕੀ ਸਫਾਈ ਸਫੂਈ ਵੱਧ ਦੇਖ ਕੇ ਕਹਿੰਦੇ ਵੱਢਣੀ ਓ ਤੁਸੀਂ ਆ ਸਾਰੀ। ਇਹਨਾਂ ਦੇ ਟੋਟਲ ਹੋ ਜਾਂਦੇ ਨੇ ਯਾਨੀ ਕਿ 80-85 ਖੱਤੇ, ਵੱਧ ਭਾਵਾਂ ਹੋਣ, ਯਾਨੀ ਕਿ ਅੰਦਾਜ਼ਾ ਜਿਹਾ ਹੀ ਆ। ਉਹ ਫਿੰਗਰਾਂ ਥੋੜ੍ਹੀਆਂ ਜਿਹੀਆਂ ਮੂਹਰੋਂ ਡਾਊਨ ਜਿਹੀਆਂ ਤੇ ਜਿਹੜੀਆਂ ਨਵੀਆਂ ਤਾਂ ਨਹੀਂ ਲਾਈਆਂ, ਕਿਉਂਕਿ ਇਹਦਾ ਐਂਗਲ ਜ਼ਿਆਦਾ ਘਸਿਆ ਹੋਇਆ। ਹੁਣ ਇਹ ਆ ਵੀ ਚੱਲ ਗਾਂਹ ਜਦੋਂ ਤਿਆਰ ਕਰਾਂਗੇ ਉਦੋਂ ਸਾਰਾ ਕੁਛ ਨਵਾਂ ਲਾਵਾਂਗੇ। ਵੀ ਮਹਾ ਫਿਰ ਨਵੀਆਂ ਦੀ ਵੀ ਜਹਿ ਜਾਂਦੀ ਜੀ, ਉਹ ਲਾਈਨ ਲੂਣ ਵੱਧ ਬਣਾਉਣੀ ਪਊ, ਉਹ ਪਤਲਾ ਹੋ ਕੇ ਵਿੰਗਾ ਬੋਲਾ ਜਿਹਾ ਹੋਇਆ ਪਿਆ, ਤਾਂ ਕਰਕੇ ਨਵੀਆਂ ਲਾਈਆਂ। ਉਹੀ ਹਿੰਦ ਵਾਲੀਆਂ ਜਿਹੜੀਆਂ ਕੱਢੀਆਂ ਸੀ, ਵੱਢਿਆ ਵੀ ਉਹਨਾਂ ਨੇ ਕੀ ਹੋਇਆ ਸੀ, 70-80 ਕਿੱਲੇ ਵੱਢੇ ਹੋਏ ਤੇ ਪਹਿਲਾਂ, ਬਸ ਸੈਣੀ ਪਾ ਪਾ ਮੂੰਹ ਖੋਲ੍ਹੇ ਪਏ ਤੇ ਉਹਨਾਂ ਦੇ। ਤੇ ਉਹ ਜਿਹੜੀਆਂ ਪਹਿਲਾਂ ਪੁਰਾਣੀਆਂ ਤੇ ਉਹਦੇ ਕਰਕੇ ਜ਼ੋਰ ਪੈਂਦਾ ਸੀ ਹੈਵਲ ਤੇ, ਉਰਲੇ ਬੰਨੇ ਐਂਗਲ ਦੀ ਸਪੋਰਟ ਜੀ ਤਿਲ ਗਈ। ਉਹ ਹੁਣ ਜੋ ਖਾਲੀ ਹੁੰਦਾ ਕਟਰ ਉਦੋਂ ਬਾਜ ਕਰਦਾ ਉਹ, ਤੇ ਪੱਲਾ ਵੀ ਐਂ ਸਿਰ ਜਾ ਮਾਰਦਾ ਐਂ ਜੀ। ਉਹ ਅੱਜ ਪਹਿਲਾਂ ਤਾਂ ਇਹ ਸੀ ਵੀ ਅਸੀਂ ਪਰਲੇ ਪਾਸੇ ਜਾਣਾ, ਫਿਰ ਮੌਕੇ 'ਤੇ ਕਹਿੰਦੇ ਤੁਸੀਂ ਇੱਧਰ ਨੂੰ ਚੱਲੋ ਅੱਜ, ਨਹੀਂ ਫਿਰ ਉੱਧਰ ਰਾਹ 'ਚ ਵੈਲਡਿੰਗ ਵਾਲਾ ਹੁੰਦਾ, ਨਹੀਂ ਉਹ ਤੋਂ ਟਾਂਕਾ ਲਵਾਉਣਾ ਸੀ। ਇੱਕ ਮੇਰਾ ਵੀਰ ਹੈ ਨਾ, ਜਿਵੇਂ ਫੋਨ ਕਰਦੇ ਹੁੰਦੇ ਹੋ, ਕਈ ਵਾਰੀ ਨਹੀਂ ਚੱਕਿਆ, ਜਿਵੇਂ ਮਸ਼ੀਨ ਚਲਾਉਣੇ ਹੁੰਦੇ ਆ, ਤਾਂ ਉਦੋਂ ਬਸ ਇਹ ਆ ਵੀ ਆ WhatsApp 'ਤੇ ਮੈਸੇਜ ਕਰ ਦਿਆ ਕਰੋ ਬੋਲ ਕੇ ਜਿਹੜੀ ਵੀ ਗੱਲਬਾਤ ਹੈ। ਤੇ ਕਈ ਵਾਰੀ ਫੋਨ ਇੰਨੇ ਆਏ ਹੁੰਦੇ ਨੇ, ਨਹੀਂ ਲੱਗਦਾ ਹੈਗਾ, ਬੈਕ ਕਾਲ ਨਹੀਂ ਹੁੰਦੀ। ਹੁਣ ਕੱਲ੍ਹ ਨਾ ਨਾ ਕਰਦੇ ਮੇਰੇ ਹਿਸਾਬ 'ਚ 20-25 ਫੋਨ ਆਏ ਹੋਏ ਤੇ ਉਹਦੇ ਵਿੱਚੋਂ 10-15 ਨੂੰ ਤਾਂ ਕਰੀ ਬੈਕ ਕਾਲ, ਬਾਕੀਆਂ ਦਾ ਫਿਰ ਉਦੋਂ ਬਾਅਦ ਆਪਦਾ ਕੰਮ ਕਰਨ ਲੱਗ ਗਏ। ਹੁਣ ਵਿੱਚ ਬੰਦੇ ਸਮਝਦਾਰ ਨੇ, ਮਤਲਬ ਪਤਾ ਵੀ ਚੱਲ ਹੈ ਨਾ ਕੰਮ ਕਰਦੇ ਨੇ, ਚਲੋ ਸਾਰੇ ਨਹੀਂ ਮਾੜੇ ਨਹੀਂ ਹੁੰਦੇ, ਇਹ ਨਾ ਕਹੋ ਵੀ ਪਤਾ ਨਹੀਂ ਦੂਜਿਆਂ ਨੂੰ ਪਾਗਲ ਕਹਿੰਦੇ ਆ। ਵੀ ਕਹਿਣ ਦਾ ਮਤਲਬ ਵੀ ਉਹ ਪਹਿਲਾਂ ਹੀ ਉਹ ਕਰ ਦਿੰਦੇ ਨੇ ਮੈਸੇਜ WhatsApp 'ਤੇ ਵੀ ਵੀਰ ਆਹ ਕੰਮ ਆ ਹੈ ਨਾ, ਵੀ ਦੇਖ ਕੇ ਦੱਸਿਓ ਵੀ ਕੀ ਕਰਨਾ ਇਹਦਾ ਕੀ ਨਾ।
ਉਹ ਮੁੰਡਾ ਲੈਣ ਗਿਆ ਹੈ ਰੋਟੀ, ਤੇ ਫਿਰ ਰੋਟੀ ਰਾਟੀ ਖਾ ਕੇ ਲੱਗਦੇ ਆ ਚਲਾਉਣ। ਇੱਕ ਸਾਡੀ ਆਦਤ ਨਹੀਂ ਹੈਗੀ ਵੀ ਜਿਹੜਾ ਬੰਦਾ ਬਹਿ ਗਿਆ ਵੀ ਜਿੰਨਾ ਚਿਰ ਰੋਟੀ ਨਹੀਂ ਆਉਂਦੀ ਓਨਾ ਚਿਰ ਲਾਹੁਣਾ ਹੀ ਨਹੀਂ ਹੈਗਾ। ਮਤਲਬ 2-2 ਘੰਟੇ, 1.5 ਘੰਟਾ ਮਸਾਂ ਹੀ ਇੱਕ ਬੰਦੇ ਨੂੰ ਚਲਾਉਣ ਦੇਣੀ ਆ। ਨਾ ਤਾਂ ਬੰਦਾ ਬੋਰ ਹੋਵੇ, ਨਾ ਬੰਦਾ ਖਿਝੇ। ਵਿੱਚ ਹੁੰਦੇ ਨੇ, ਕਣਕ ਦੇ ਵਿੱਚ ਵੀ ਦੇਖਿਆ ਵੀ ਬਸ ਇਹ ਬਹਿ ਗਿਆ ਵੀ ਬਸ ਹੁਣ ਲਵੇ ਮੈਂ ਲੱਗਣਾ ਹੀ ਨਹੀਂ। ਕਣਕ ਦੇ ਵਿੱਚ ਮੇਰੀ ਆਦਤ ਆ, ਮੈਂ ਵੱਧ ਤੋਂ ਵੱਧ ਚਲਾਉਣਾ ਹੁੰਦਾ ਰਾਤ ਨੂੰ। ਇੱਥੇ ਵੀ ਜੋ ਪਹਿਲੇ ਹੀ ਆਏ, ਇਹ ਕਹਿੰਦੇ ਸਾਡੇ ਰਾਤ ਨਹੀਂ ਲੱਗਦੀ, ਤੇ ਮੈਂ ਕਿਹਾ ਕੋਈ ਨਹੀਂ ਲਾਵਾਂਗੇ। ਮਸ਼ੀਨ ਰੋਜ਼ 3, 4, 3, 4 ਵਜੇ ਖੜਾਇਆ ਕਰੀਏ। ਇੱਕ ਪਹਿਲਾ ਗੇਅਰ ਨਿਕਲਣ ਲੱਗ ਗਿਆ, ਉਹਦੀ ਸਪਰਿੰਗ ਦੀ ਤੜ ਤੁੜ ਵਧਾਉਣ ਵਾਲੀ ਆ। ਦੇਖਦੇ ਆ, ਕਿੱਟ ਪਈ ਆ ਨਵੀਂ, ਸਪਰਿੰਗ ਨਵਾਂ ਪਾ ਦਾਂਗੇ। ਅੱਜ ਹੀ ਨਿਕਲਣ ਲੱਗਿਆ ਇਹ। ਮੈਂ ਚਲਾਉਂਦਾ ਉਦੋਂ ਵੀ ਤਿੰਨ ਚਾਰ ਵਾਰੀ ਨਿਕਲ ਗਿਆ, ਉਹ ਡਿੱਗਿਆ ਹੋਇਆ ਸੀ ਉੱਥੇ, ਚੱਲਦੀ ਪਹਿਲੇ 'ਚ ਸੀ। ਆ ਵੀ ਬਹੁਤ ਆ, ਜਾਣੀ ਕਿ ਪਹਿਲੇ ਅੱਧੇ ਹਾਈ 'ਚ ਵਾਂਗੂ ਵੀ ਵਧੀਆ ਤੋਰਾ ਲੈਂਦੀ ਆ ਪਹਿਲੇ 'ਚ ਵੀ। ਬਾਕੀ ਜਿੰਨਿਆਂ ਦੀ ਉਰੇ ਵਾਢੀ ਕਰੀ ਆ, ਸਾਰਿਆਂ ਨੇ ਗੰਢਾਂ ਗੁੰਢਾਂ ਬਣਾਈਆਂ ਨੇ, ਕਿਸੇ ਨੇ ਅੱਗ ਨਹੀਂ ਲਾਈ ਹੈਗੀ। ਚਲੋ ਵਧੀਆ ਗੱਲ ਆ। ਨਿਸ਼ਾਨ ਸਾਹਿਬ, ਇਹ ਨਿਸ਼ਾਨ ਸਾਹਿਬ ਨੇ। ਇਹ ਆ ਸਿੰਘ ਸ਼ਹੀਦਾਂ ਦੀ ਧਰਤੀ। ਇੱਧਰ ਆ ਗਏ 1, 2, 3, 4, 5, 6, 7, 8, 9, 10, 11, 12। ਇਹ ਇੱਕ ਆ ਬੋਹੜ ਦੇ ਓਹਲੇ ਆ। ਲਓ ਜੀ, ਇਹ ਰਹਿ ਗਈਆਂ ਚੁੰਗਾਂ ਜੀਆਂ ਹੁਣ। ਆਹ ਉਰਾਂ ਵੱਟ ਕਿਸੇ ਦੀ ਹੈ, ਪਰਾਂ ਕਿਸੇ ਦੀ ਹੈ। ਇੱਥੇ ਮੈਨੂੰ ਹਿਸਾਬ 'ਚ ਵੀ ਪੰਜ ਛੇ ਜਾਣਿਆਂ ਦਾ ਥਾਂ ਹੈ।
ਹੋਰ ਆਉਣ ਦੇ ਬੈਕ, ਹੋਰ ਆਉਣ ਦੇ। ਚੱਲ। ਓਹੋ, ਬੈਕ ਬੰਦਾ ਬੇਸ਼ੱਕ ਵੱਧ ਕਰ ਲੇ, ਪਰ ਆਹ ਕੰਮ ਨਹੀਂ ਹੁੰਦੇ ਹੁੰਦੇ। ਨਾਲੇ ਤਾਂ ਹੁਣ ਜਦੋਂ ਮੁੜ ਗਈ ਮਸ਼ੀਨ ਉੱਥੇ ਡਾਲ ਮਿੱਧੇ ਗਏ, ਇਹ ਤਾਂ ਉਹ ਚੱਕਣੇ ਪੈਣਗੇ। ਇੱਕ ਪਿਛਲੀ ਵਾਰ ਵੀ ਕਣਕ ਅਸੀਂ ਦਿਨ ਕਈ ਫੋਨ ਆਏ, ਬਾਈ ਕਹਿੰਦਾ ਵੀ ਮਸ਼ੀਨ ਲਾਂਗੇ ਦੀ ਤੂੜੀ ਉਹ ਬਣਾਉਂਦੀ ਤੁਰੀ ਜਾ ਰਹੀ ਹੈ। ਤੇ ਮਹਾ ਵੀਰੇ ਚੱਕਰ ਚੁੱਕਰ ਉਹ ਤਾਂ ਅਸੀਂ ਕਹਿੰਦਾ ਫੁੱਲੇ ਰੱਖ ਦਿੰਦੇ, ਉਹ ਤਾਂ ਕਦੇ ਛੇੜਿਆ ਨਹੀਂ। ਇਹ ਤਾਂ ਕਣਕ ਆ ਚਾਹੇ ਝੋਨਾ, ਇਹ ਤਾਂ ਇਹੋ ਜਿਹਾ ਕੰਮ ਹੁੰਦਾ ਵੀ ਹਰੇਕ ਖੱਤੇ ਨਾਲ ਹਰੇਕ ਟਾਈਮ ਨਾਲ ਚੱਕਰ ਵੀ ਛੇੜਨੇ ਪੈਂਦੇ ਨੇ, ਸਭ ਕੁਝ ਛੇੜਨਾ ਪੈਂਦਾ। ਹੁਣ ਜਿਉਂ-ਜਿਉਂ ਸੂਰਜ ਢਲੀ ਜਾਣਾ ਤਿਉਂ-ਤਿਉਂ ਇਹ ਚੀਜ਼ਾਂ ਵਧੀ ਜਾਣੀਆਂ ਨੇ। ਹੁਣ ਪਹਿਲਾਂ ਬਾਸਕਟ ਨੇੜੇ ਲਾ ਲਈ ਤੇ ਹੁਣ ਇਹ ਖੱਤੇ ਜਾ ਕੇ ਚੱਕਰਾਂ ਦੇ ਦੋ ਗੇੜੇ ਵਧਾਤੇ। ਹੁਣ ਜਿਉਂ-ਜਿਉਂ ਗਾਂਹ ਜਾਈ ਜਾਣਾ ਤਾਂ ਚੱਕਰ ਵਧੀ ਤੁਰੀ ਜਾਣੇ ਨੇ, ਵੀ ਜਿੱਥੇ ਤੱਕ ਟੋਟਾ ਨਹੀਂ ਹੋਣ ਲੱਗਦਾ। ਜੇ ਟੋਟਾ ਹੋਣ ਲੱਗ ਗਿਆ ਜਿੱਥੇ, ਉੱਥੇ ਜਾ ਕੇ ਬਸ ਚੱਕਰ ਘਟਾ ਦੇਣੇ ਨੇ, ਵੀ ਇੱਕ ਅੱਧਾ ਗੇੜਾ ਮਗਰ ਮੋੜ ਦੇਣਾ ਵੀ ਹਾਂ ਟੋਟਾ ਹਟ ਗਿਆ ਵਾ ਠੀਕ ਆ। ਵੀ ਪਿੱਛੇ ਵੀ ਨਹੀਂ ਮੁੰਜਰ 'ਚ ਉੱਪਰ ਸਿੱਟੇ 'ਚ ਦਾਣਾ ਰਹਿਣਾ ਚਾਹੀਦਾ ਤੇ ਟੋਟਾ ਵੀ ਨਹੀਂ ਹੋਣਾ ਚਾਹੀਦਾ। ਹੁਣ ਆਹ ਖੱਤੀ ਜੀ ਵੱਢ ਕੇ ਇਹ ਪਤਾ ਨਹੀਂ ਕੀ ਇੱਕ ਇਹ ਹੋਰ ਆ, ਆਪਣੇ ਤਾਂ ਹਲੇ ਲੋਕ ਤਬਾਦਲਾ ਤਬੂਦਲਾ ਕਰ ਲੈਂਦੇ ਨੇ ਵੀ ਤੂੰ ਆਹ ਭਾਈ ਮੇਰੇ ਨੇੜੇ ਆ ਮੈਨੂੰ ਦੇ ਦੇ, ਜਿਹੜੀ ਮੇਰੀ ਤੇਰੇ ਕੰਨੀ ਆ ਉਹ ਤੂੰ ਰੱਖ ਲੈ। ਆਹ ਅੱਡਾ ਆਹ ਜਿਹੜਾ ਹਰਾ ਜਿਹਾ ਇੱਧਰ ਇੱਧਰ ਇਹ ਸਿਰੇ ਤੱਕ ਅੱਡਾ, ਇਹ ਵੱਢਣਾ। ਫੇਰ ਆਹ ਹਰੇ ਜੇ ਤੋਂ ਗਾਹਾਂ ਫੇਰ ਆ ਇੱਧਰ ਨੂੰ ਚੌਰਸ ਜੀ ਇੱਟ ਜੀ, ਫਿਰ ਉਹ ਵੱਢਣੀ ਹੈ। ਇੱਧਰ ਨਹੀਂ ਇਹ ਆਪਣੇ ਲੋਕ ਹਲੇ ਹਾਜ਼ਮਾ ਕਰਦੇ ਨੇ, ਹਲੇ ਕਹਿੰਦੇ ਵੀ ਚੱਲ ਕੋਈ ਨਹੀਂ ਹੈ ਨਾ, ਵੀ ਤੂੰ ਆਪਦਾ ਇੱਕ ਥਾਵੇਂ ਕਰ, ਮੇਰਾ ਇੱਕ ਥਾਵੇਂ ਹੋ ਜੂ। ਇਹ ਉਰੋਂ ਆ ਗਈ, ਇਹ ਫੇਰ ਅੱਡ ਵੱਢਣੀ ਹੈ। ਇਹ ਪਿਆ ਸਾਰਾ ਹੀ ਫੜਾ, ਫੂਕ ਕੇ ਮੁੱਕ ਗਈ। ਮਤਲਬ ਇਹ ਬੀਜ ਦੇਖ ਕੇ ਐਂ ਲੱਗਦਾ ਵੀ ਦਾਣੇ ਆਉਂਦੇ ਨੇ, ਇਹ 'ਚ ਫੋਕਾ ਦਾਣਾ ਵੱਧ ਹੁੰਦਾ। ਜੇ ਕਿਤੇ ਇਹ 'ਚ ਫੋਕਾ ਦਾਣਾ ਨਾ ਹੋਵੇ ਤਾਂ ਬਹਿ ਜਾ ਬਹਿ ਜਾ ਕਰਾ ਦੇ, ਨਿਕਲਦਾ ਪਹਿਲਾਂ ਹੀ ਬਹੁਤ ਆ ਇਹ।
ਸਾਰੀ ਫੋਕ ਪਈ ਹੈ। ਆਹ ਇਦੂੰ ਬਾਅਦ ਫੇਰ ਕਿਤੇ ਵੱਢਣਾ ਹੈ, ਉਹ ਵੀ ਅੱਡ ਵੱਢਣਾ ਹੈ, ਉਹ ਕਿਸੇ ਹੋਰ ਦਾ ਹੈ। ਜਿਹਦਾ ਉਹ ਹੈ ਉਹਦਾ ਹੀ ਆਹ ਹੈ। ਤੇ ਉਹ ਪਰਲਾ 2 ਕਿੱਲੇ, ਬਾਕੀ ਉਹਨਾਂ ਨੇ ਮਿੱਟੀ ਪਟਾਈ ਹੋਈ ਆ, ਉਹ ਅੱਡ ਰੱਖਿਆ ਹੋਇਆ। ਉਹ 'ਚ ਐਤਕੀ ਕੁਛ ਲਾਇਆ ਨਹੀਂ ਹੈਗਾ। ਤਾਰਾਂ ਇੰਨੀਆਂ ਨੀਵੀਆਂ ਨੇ ਵੀ ਚਾਹੇ ਬੰਦਾ ਕੱਪੜੇ ਸੁੱਕਣੇ ਪਾ ਲੇ, ਪਤਾ ਨਹੀਂ ਕੀ ਘਾਟ ਹੈ ਇੱਧਰ, ਪਤਾ ਨਹੀਂ ਬੰਦੇ ਬੁੰਦੇ ਨਹੀਂ ਹੈਗੇ। ਕਹਿਣ ਦਾ ਮਤਲਬ ਮੁਲਾਜ਼ਮ। ਬਾਕੀ ਆ ਖਾਲ ਬਹੁਤ ਸੋਹਣਾ। ਅੱਜ ਆਪਣੇ ਨਾਲ ਜਿਹੜਾ ਉਹ ਬਚੀ ਬੈਠਾ ਦੁਰਗਾ, ਉਹਨੂੰ ਫੜਾਈ ਮਸ਼ੀਨ। ਪਤੰਦਰ ਨੇ ਸਟੀਅਰਿੰਗ ਇੰਨਾ ਘੁੱਟ ਕੇ ਫੜ ਲਿਆ ਵੀ ਮੁੜੀ ਨਾ ਕਿਸੇ ਪਾਸੇ ਨੂੰ। ਮਹਾਂ ਸਾਲਿਆ ਇਹਨੂੰ ਜੇ ਢਿੱਲਾ ਛੱਡੇਗਾ ਤਾਂ ਹੀ ਮੁੜੂ। ਪਹਿਲਾਂ ਫਿੰਗਰਾਂ ਡਾਊਨ ਕਰਕੇ ਬਹੁਤ ਹੈਵਲ ਆਵਾਜ਼ ਬਹੁਤ ਕਰਦਾ ਸੀ। ਹੁਣ ਵੀ ਐਂਗਲ ਦੇ ਬਲ ਜੇ ਕਰਕੇ ਮਾੜੀ ਮਾੜੀ ਕਿਚ ਕਿਚ ਜੀ ਹੁੰਦੀ ਆ, ਨਹੀਂ ਹੋਰ ਕੋਈ ਆਵਾਜ਼ ਨਹੀਂ। ਸਲਾਂਸਰ ਦਾ ਬਦਲਣਾ ਹੀ ਪਊਗਾ, ਕਿਚ ਕਿਚ ਜੀ ਕਰੀ ਜਾਂਦਾ। ਲਿਆਉਣੇ ਆ ਕੱਲ੍ਹ ਨੂੰ ਪੈਪ, ਫਿਰ ਦੇਖਦੇ ਆ 2.5 ਇੰਚੀ ਲਾਉਣੇ ਆ। ਇਹਨੂੰ ਵੀ ਲਾਉਣੇ ਆ ਬੁੱਕਣ ਹਿੰਦ ਵਾਂਗੂ। ਇੱਕ ਉੱਚੇ ਨੀਵੇਂ ਵਾਹਣ ਬਹੁਤ ਨੇ, ਕੋਈ ਪੱਧਰ ਨਹੀਂ। ਪਿਛਲੀ ਵਾਰੀ ਨਾ ਅਸੀਂ ਆਹ ਜਿਹੜਾ ਖੱਤਾ ਇੱਥੇ ਆ ਨੀਵਾਂ, ਇਹ ਨਿਆਣੇ ਜੇ ਨੇ, ਇਹਨਾਂ ਦੇ ਡੈਡੀ ਦੀ ਡੈਥ ਹੋ ਗਈ ਸੀ ਤੇ ਦਾਦਾ ਇਹਨਾਂ ਦਾ, ਚਲੋ ਮਾਤਾ ਹੈ ਇਹਨਾਂ ਦੀ, ਕੋਈ ਬੰਦਾ ਕਣਕ ਵੱਢ ਕੇ ਗਿਆ ਆਹ ਸੀਜ਼ਨ ਤੋਂ, ਉਦੋਂ ਪਹਿਲੇ ਸਾਲ, ਪਿਛਲੇ ਸਾਲ। ਤੇ ਕਣਕ ਵੱਢ ਕੇ ਗਿਆ, ਪਿੱਛੇ ਪੁੱਛੇ ਦੇਖਿਆ ਨਹੀਂ, ਬੱਲੀਆਂ ਅੱਧੀ ਅੱਧੀ ਬੱਲੀ ਦੇ ਵਿੱਚ ਦਾਣੇ। ਤੇ ਮੁੜ ਕੇ ਚਲੋ ਆਇਆ ਨਹੀਂ ਉਹ, ਇਹਨਾਂ ਨੇ ਬਥੇਰਾ ਕਿਹਾ ਵੀ ਆ ਜਾ, ਕਹਿੰਦਾ ਨਹੀਂ ਇੰਨੇ ਨਹੀਂ ਹੋਣੇ, 2 ਕੁ ਕੁਆਂਟਲ ਦਾਣੇ ਹੋਣਗੇ। ਤੇ ਸਾਨੂੰ ਕਹਿੰਦੇ ਵੀ ਦੁਬਾਰੇ ਤੁਸੀਂ ਵੱਢ ਦਿਓ, ਵੀ ਕੱਢ ਦਿਓ ਵਿੱਚ ਦੀ। ਮੈਂ ਕੱਢ ਤਾਂ ਦਿੰਦੇ ਆ ਹਨਾ, ਵੀ ਇੱਕ ਵਾਰੀ ਤੁਸੀਂ ਉਹਨੂੰ ਪੁੱਛ ਲਓ ਵੀ ਕੱਲ੍ਹ ਨੂੰ ਅਗਲਾ ਕਹਿੰਦਾ ਵੀ ਮੇਰੀ ਵੱਢਵੀਂ ਕਰਤੀ, ਵੀ ਜੇ ਹੁਣ ਤੁਹਾਡੀ ਤੂੜੀ ਵੀ ਨਹੀਂ ਮੁੜ ਕੇ ਬਣਨੀ, ਕਿਉਂ ਮਸ਼ੀਨ ਨੇ ਜੜੋਂ ਚੱਕਣਾ। ਤੁਸੀਂ ਇਹ ਹਿਸਾਬ ਲਾ ਲਓ ਵੀ ਇਹ 2-2.5 ਕੁ ਕਿੱਲੇ ਥਾਂ ਹੈ, ਪੌਣੇ ਟੈਂਕ ਤੋਂ ਵੱਧ ਕਣਕ ਹੋ ਗਈ ਸੀ। ਆਪ ਹੀ ਅੰਦਾਜ਼ਾ ਲਾ ਲਓ ਵੀ ਕਿੰਨੇ ਦਾਣੇ ਤੇ। ਵੀ ਇਹੋ ਜਿਹਾ ਕੰਮ ਨਾ ਕਰਿਆ ਕਰੋ ਹਨਾ। ਤੇ ਇੱਥੇ ਇੱਕ ਹੋਰ ਹੈ, ਉਹ ਸ਼ਾਇਦ ਇੱਧਰ ਆ ਨੀਵਾਂ ਜਿਹਾ ਵਾਹਣ, ਉਹ ਵੀ ਜਵਾਕ ਜੇ ਨੇ। ਤੇ ਅਸੀਂ ਉਹਨਾਂ ਨੂੰ ਕਿਹਾ ਵੀ ਪੁੱਤ ਨਰਮ ਹੈ, ਐਵੇਂ ਮੰਡੀ 'ਚ ਰੋਲੋਗੇ। ਤੇ ਇੱਕ ਹੋਰ ਸੀ ਬੰਦਾ ਮਸ਼ੀਨ ਵਾਲਾ, ਨਾ ਨਾ ਕਹਿੰਦਾ ਇਹ ਤਾਂ ਪੱਕੀ ਪਈ ਐ। ਅਸੀਂ ਹਲੇ ਦੇਖ ਕੇ ਗਏ, ਅਸੀਂ ਜੋ ਮੁੜ ਕੇ ਲੰਘੇ ਉੱਥੇ ਮਸ਼ੀਨ ਚੱਲੇ। ਉਹ ਬੱਕਲੀਆਂ ਕੱਢਤੀਆਂ ਉਹਨਾਂ ਦੀਆਂ, ਉਹ ਰੋਣ ਮੰਡੀ 'ਚ ਬੈਠੇ ਝਾਕਣ ਆਲੇ ਦੁਆਲੇ, ਕਿਰਾਏ ਦੀ ਟਰਾਲੀ ਸਾਰਾ ਕੁਝ ਕਿਰਾਏ ਤੇ। ਵੀ ਇਹ ਗੱਲਾਂ 'ਚ ਕੁਝ ਨਹੀਂ ਰੱਖਿਆ ਹੁੰਦਾ, ਤੁਹਾਡੇ ਇੱਕ ਖੱਤਾ ਵੱਢ ਵੱਢਣ ਨਾਲ ਮਹਿਲ ਨਹੀਂ ਪੈਣ ਲੱਗਿਆ ਹਨਾ। ਵੀ ਕਿਸੇ ਦਾ ਨੁਕਸਾਨ ਨਾ ਕਰੋ। ਹੁਣ ਅਸੀਂ ਕਿਸੇ ਨੂੰ ਦਾਤੀ ਕਦੇ ਚੱਕਣ ਨਹੀਂ ਦਿੱਤੀ, ਆਪ ਹੀ ਦੇਖ ਲਓ, ਇੱਥੇ ਕੋਈ ਬੰਦਾ ਨਹੀਂ ਹੈਗਾ ਇਹਨਾਂ ਦਾ। ਜਿੱਥੇ ਕਿਤੇ ਰਹਿੰਦਾ ਨਾ, ਅਗਲੇ ਨੂੰ ਆਪ ਆਵਾਜ਼ ਮਾਰ ਕੇ ਕਹੀਦਾ ਵੀ ਭਾਈ ਉੱਥੇ ਚਾਰ ਪੰਜ ਡਾਲ ਰਹਿ ਗਏ, ਆਪਦੇ ਦੇਖ ਲਿਓ। ਜੇ ਕੋਈ ਨੁਕਸਾਨ ਵੀ ਹੋ ਜੇ, ਉਹ ਵੀ ਅਗਲੇ ਨੂੰ ਦੱਸੀਦਾ। ਹੁਣ ਹਾਲੇ ਇਹਦਾ ਜਿਹੜਾ ਬਲੋਰ ਹੈ, ਇਹ ਫੂਸ ਫਾਸ ਖਿੱਚਦਾ ਨਹੀਂ, ਹਿੰਦ ਦਾ ਖਿੱਚ ਜਾਂਦੇ, ਉਹਦੀਆਂ ਆਲੇ ਦੁਆਲੇ ਚਾਦਰਾਂ ਛੋਟੀਆਂ ਨੇ। ਉਹ ਮਤਲਬ ਜਿਵੇਂ ਕੋਈ ਖੱਤਾ ਖੁੱਤਾ ਵੱਢ ਕੇ ਹਟੇ ਆ ਤਾਂ ਬਲੋਰ ਉਹਦਾ ਸਾਫ਼ ਕਰਨਾ ਪੈਂਦਾ। ਹੁਣ ਜਿਵੇਂ ਬਲੋਰ 'ਚ ਫੂਸ ਪਰਾਲ ਫਸ ਗਿਆ ਤਾਂ ਹਵਾ ਬੰਦ ਹੋ ਗਈ ਮਸ਼ੀਨ, ਤਾਂ ਵੀ ਦਾਣੇ ਮਾਰ ਜਾਂਦੀ ਹੈ। ਉਹੋ ਜਿਹਾ ਵੀ ਕੰਮ ਹੋ ਜੇ ਹਨਾ, ਇੱਕ ਇਹਦੇ ਮਲਕੀਤ ਦੇ ਜਿਵੇਂ ਇੱਕੋ ਲਗਤ ਰੇਸ਼ ਘਟਾਉਣੇ ਆ, ਇਹ ਉਦੋਂ ਦਾਣੇ ਮਾਰ ਜਾਂਦੀ ਹੈ ਇਕੱਠੀ। ਹੁਣ ਉਦਣ ਇੱਕ ਦਿਨ ਮਾਰੇ ਤੇ ਉਹ ਅੰਕਲ ਕਹਿੰਦਾ ਵੀ ਆਹ ਕੀ ਚੱਕਰ ਬਣਿਆ, ਉਹਨਾਂ ਨੇ ਦੱਸਿਆ ਵੀ ਆਹ ਕਾਰਨ ਹੋ ਗਿਆ ਸੀ। ਕਹਿੰਦੇ ਚੱਲ ਕੋਈ ਨਹੀਂ, ਉਹ ਹੈਗੇ ਲਿੱਦ ਜੀ ਉੱਤੇ ਤੇ ਉਵੇਂ ਅਸੀਂ ਲਿੱਦ ਜੀ ਦੁਬਾਰੇ ਲੰਘਾਤੀ ਚਾਲ ਦੀ। ਹੁਣ ਬਾਅਦ ਦੇ ਵਿੱਚ ਇਹ ਚੀਜ਼ਾਂ ਦਾ ਕਲੇਸ਼ ਹੋ ਜਾਂਦਾ ਜੇ ਆਪਾਂ ਨਾ ਦੱਸੀਏ, ਅਗਲਾ ਕਹਿੰਦਾ ਯਾਰ ਸਾਡੇ ਐਂ ਕਰਕੇ ਐਂ ਕਿ ਚਾਹੇ ਥੋੜ੍ਹਾ ਹੋਵੇ, ਪਰ ਬਾਅਦ 'ਚ ਗੱਲ ਵੱਡੀ ਹੋ ਜਾਂਦੀ ਹੈ। ਮੌਕੇ ਤੇ ਗੱਲ ਨਿਬੜੀ ਚੰਗੀ ਰਹਿੰਦੀ ਹੈ। ਤੇ ਬਾਕੀ ਠੀਕ ਹੈ ਜੀ, ਬਾਕੀ ਵੀਰ ਬਣ ਕੇ ਯਾਰ ਫੋਨ ਵਾਲੀ ਜ਼ਰੂਰ ਗੱਲ ਮੰਨਿਓ ਹਨਾ। ਜੇ ਨਹੀਂ ਫੋਨ ਚੱਕਿਆ ਤਾਂ WhatsApp message ਕਰ ਦਿਆ ਕਰੋ ਬੋਲ ਕੇ, ਜਦੋਂ ਬੰਦਾ ਵਿਹਲਾ ਹੁੰਦਾ ਤਾਂ ਸਾਰਿਆਂ ਦੀ ਗੱਲ ਦਾ ਰਿਪਲਾਈ ਮਿਲੂਗਾ। ਨਾਲੇ ਆਪਾਂ ਕਿਹੜਾ ਕੋਈ ਕੰਪਨੀ ਦੇ ਬੰਦੇ ਆ ਵੀ ਕਿਸੇ ਤੋਂ ਪੈਸੇ ਲਏ ਨੇ ਜਾਂ ਕਿਸੇ ਤੋਂ ਲੈਣੇ ਨੇ।
ਇੱਧਰਲਾ ਖੂੰਜਾ ਬਸ, ਹਾਂ ਕੱਖਾਂ ਜਿਹੇ ਵਾਲਾ, ਉਹੀ ਉਹੀ। ਵੀ ਨਾਲੇ ਤਾਂ ਹਰੇਕ ਦੀ ਗੱਲ ਸੁਣੀ ਦੀ, ਹਰੇਕ ਦਾ ਕੰਮ ਕਰੀਦਾ। ਵੀ ਜੇ ਤਾਂ ਇਹ ਹੁੰਦਾ ਵੀ ਹਾਂ ਭਾਈ ਆਪਾਂ ਫੀਸ ਰੱਖੀ ਹੋਈ ਆ, ਉਹ ਗੱਲ ਜੁਦਾ, ਪਰ ਇਹ ਨਾ ਹੋਵੇ ਵੀ ਕਿਤੇ ਰੱਖਣੀ ਪੈ ਜੇ, ਹਨਾ। ਕਿਉਂਕਿ ਹੁਣ ਸਾਰਿਆਂ ਦਾ ਕੰਮ ਹੋ ਗਿਆ, ਜਿਹਦਾ ਹੋ ਜਾਂਦਾ ਸ਼ਾਬਾਸ਼ ਕਿਸੇ ਨੇ ਦਿੱਤੀ ਨਹੀਂ, ਤੇ ਧੰਨਵਾਦ ਦਾ ਕਰਨਾ ਬਹੁਤ ਦੂਰ ਦੀ ਗੱਲ ਆ। ਹੈਗੇ ਬੰਦੇ ਵਿੱਚ ਕਰਦੇ ਵੀ ਨੇ, ਯਾਦ ਵੀ ਕਰਦੇ ਨੇ ਵੀ ਹਾਂ ਵੀਰੇ ਯਾਰ ਅਸੀਂ ਧੰਦੇ ਪਿੱਟਦੇ ਤੇ ਕਦੇ ਮਸ਼ੀਨ ਨੇ ਦੂਜਾ ਗੇਅਰ ਨਹੀਂ ਲਿਆ ਸੀ। ਤੇ ਹੁਣ ਜੇ ਮੰਨ ਲਓ ਆਪਾਂ ਹੀ ਕਿਸੇ ਤੋਂ 2-4 ਹਜ਼ਾਰ ਲੈ ਕੇ ਇਹਦਾ ਕੰਮ ਕਰਤਾ, ਜੇ ਸਹੀ ਹੋ ਗਿਆ ਸ਼ਾਬਾਸ਼ ਕੋਈ ਨਹੀਂ, ਪਰ ਜੇ ਉਹੀ ਕੰਮ 'ਚ ਕਸਰ ਰਹਿ ਗਈ ਨਾ ਤਾਂ ਅਗਲਾ ਜਾਨ ਖਾਣੀ ਕਰ ਦਿੰਦਾ। ਵੀ ਕਦਰ ਕੁਦਰ ਤਾਂ ਦੇਖੋ ਕੋਈ ਨਹੀਂ ਹੁੰਦੀ, ਇਹਦਾ ਕੰਮ ਕਰਾਇਆ ਬਸ ਵੀ ਮੇਰੇ ਕਰਨ ਤੱਕ ਸੀਮਤ ਰਹੇ ਬੰਦਾ, ਵੀ ਮੈਨੂੰ ਕੋਈ ਮਤਲਬ ਨਹੀਂ। ਹੁਣ ਉਦਣ ਇਹ ਜੋਤੀ ਹੋਰੀ ਗਏ ਨੇ ਰਾਤ ਨੂੰ, ਨਾ ਇਹਦਾ ਪੰਪ ਦੀਆਂ ਪੱਤੀਆਂ ਪਾ ਕੇ ਆਏ, ਨਾਲੇ ਕੰਪਰੈਸਰ ਦੀ ਸੀਲ ਪਾ ਕੇ ਆਏ। ਬੰਦੇ ਨੇ ਪੈਸੇ ਤਾਂ ਬਹੁਤ ਦੂਰ ਦੀ ਗੱਲ ਆ, ਰੋਟੀ ਤੱਕ ਨਹੀਂ ਪੁੱਛੀ। 9:30 ਵਜੇ ਉਦੋਂ ਬਾਅਦ ਉੱਥੇ ਕੋਈ ਢਾਬਾ ਨਹੀਂ ਸੀ, ਕੋਈ ਦੁਕਾਨ ਨਹੀਂ ਸੀ, ਦਾਲ ਭੁਜੀਏ ਨਾਲ ਕੋਕ ਨਾਲ ਖਾ ਕੇ ਫਿਰ ਇਹਨਾਂ ਰਾਤ ਕੱਢੀ ਹੈ। ਇਹ ਚੀਜ਼ਾਂ ਤੋਂ ਮਨ ਫਿੱਕਾ ਪੈਂਦਾ ਵੀ ਬੰਦਾ ਢਿੱਡ ਲਈ ਫਿਰਦਾ, ਹੋਰ ਕਾਹਦੇ ਲਈ ਹੁੰਦਾ। ਇੱਥੇ ਸਾਲਾ ਜੇ ਕੋਈ ਲਵੇ ਕੋਈ ਨਿਆਣਾ ਵੀ ਬੈਠਾ ਹੋਵੇ ਨਾ, ਚਾਹੇ ਆ ਸਿੱਟੇ ਚੁਗਦੇ ਨੇ, ਚਾਹੇ ਭਈਏ ਹੋਣ, ਕੋਈ ਵੀ ਹੋਵੇ, ਉੱਥੇ ਵੀ ਮਨ ਐ ਹੁੰਦਾ ਯਾਰ ਪਤਾ ਨਹੀਂ ਇਹਨਾਂ ਦੇ ਦਿਲ 'ਚ ਕੀ ਹੋਊਗਾ। ਕਦੇ ਕਦੇ ਉੱਥੇ ਵੀ ਨਹੀਂ ਉਹਨਾਂ ਤੋਂ ਰੋਟੀ ਲੁਕੋਈ, ਵੰਡ ਕੇ ਖਾਈਦੇ ਵੀ ਲਓ ਕੁਛ ਨਹੀਂ ਘਟਦਾ, ਵੀ ਆਪ ਚਾਹੇ ਦੋ ਘੱਟ ਖਾ ਲਓ। ਤੇ ਚਲੋ ਠੀਕ ਹੈ ਜੀ, ਧੰਨਵਾਦ ਸਾਰਿਆਂ ਦਾ। ਅੱਜ ਬਣੀ ਆ ਵੀਡੀਓ ਵਧੀਆ ਲੰਬੀ ਜੀ, ਤੇ ਅੱਗੇ ਤਾਂ ਨਹੀਂ 14-15 ਦੀ ਰਹਿ ਜਾਂਦੀ, ਅੱਜ ਮਤਲਬ ਲੰਘ ਹੀ ਹੋਣੀ ਆ 20 ਤੋਂ ਪਲੱਸ। ਤੇ ਮਿਲਦੇ ਆ ਫਿਰ ਕੱਲ ਨੂੰ ਨਵੇਂ ਕੰਮ ਤੇ ਨਵੀਂ ਗੱਲਬਾਤ ਨਾਲ। ਸਤਿ ਸ਼੍ਰੀ ਅਕਾਲ ਜੀ।